ਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਸਵਾਗਤ ਕਰਦਾ ਆਪਣੇ YouTube channel ਤੇ ਆਉਣ ਦੇ ਲਈ। ਤੇ ਸਾਰੇ ਭਰਾਵਾਂ ਨੇ ਆਪਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਆਪਾਂ ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀ ਆਪਾਂ ਆ ਜਾਣਾ ਗਾ ਪੰਜਾਬ, ਤੇ ਆਪਾਂ ਆ ਗਏ ਸੀ ਪੰਜਾਬ। ਤੇ ਅੱਜ ਪਾਵਾਂਗੇ ਆਪਾਂ ਬਲਕਾਰ ਦਾ ਗੇੜਾ ਤੇ ਕਰਾਉਣੇ ਆ ਤੁਹਾਨੂੰ ਚੈੱਕ।
ਲਓ ਵੀ ਲਓ ਮਿੱਤਰੋ, ਲਓ ਮਿੱਤਰੋ, ਆਪਾਂ ਆ ਗਏ ਸੀ ਪੰਜਾਬ। ਹੁਣ ਪਾਉਣ ਲੱਗੇ ਆਪਾਂ ਰਾਣੀ ਸੁੰਦਰਾ ਦਾ ਕਟਰ। ਕਟਰ ਅੱਜ ਇਹਦਾ ਕਰ ਦਾਂਗੇ ਮਹੂਰਤ ਪੰਜਾਬ ਦੇ ਵਿੱਚ, ਪਿੰਡ ਦੇ ਵਿੱਚ। ਕੱਲ ਵਿਸ਼ਾਲ ਦੀ ਕਰਿਆ ਏ। ਤੂੰ ਬਈ ਉੱਤੇ ਕੀ ਚੜਿਆਗਾ ਹੈ? ਸੌਖਾ ਹੋ ਜੂ ਮੂਰਲਾ ਬੰਦਾ। ਲੈ ਬਈ, ਕਹਿੰਦਾ ਵਜਨ ਕਰਤਾ ਪਿੱਛੇ, ਮੂਹਰੋਂ ਰੋੜਨਾ ਸੌਖਾ ਹੋ ਜੂਗਾ। ਆ ਜੱਗੀ ਉਸਤਾਦ ਆਪਣਾ। ਆਹ ਗਾਟਰ ਪਾਉਣਾ ਬਹੁਤ ਔਖਾ ਬਾਬੇ, ਪਹਿਲਾਂ ਪੁਰਾਣੇ ਮਾਡਲ ਵਾਲਾ ਨਾ, ਇਹ ਗੁੱਲੀਆਂ ਵਾਲਾ ਗਾਟਰ ਆ, ਪਾਉਣਾ ਬਹੁਤ ਔਖਾ ਇਹ। ਆਹ ਦੇਖ ਬਈ, ਲੈ। ਜਿਹੜੇ ਹੁਣ ਵਾਲੇ ਨੇਗੇ ਉਹ ਤਾਂ ਬਾਹਲੇ ਸੌਖੇ ਨੇ ਨਾ ਜੱਗੀ ਪਾਉਣੇ, ਉਹ ਤਾਂ ਕੱਲਾ ਬੰਦਾ ਹੀ ਪਾ ਸਕਦਾ, ਇਹ ਬਾਹਲੇ ਔਖੇ ਨੇਗੇ। ਬੱਬੀ ਉਸਤਾਦ। ਇਹ ਲਾਉਂਦੇ ਹੋਏ ਜੁਗਾੜ ਮਿਸਤਰੀ ਜੀ ਆਪਣੀ ਟੂਟੀ ਤੇ ਨਟ ਲਾਤਾ 13 ਨੰਬਰ ਦਾ। ਕੀ ਕਰੇਗਾ?
ਇਹ ਜੁਗਾੜ ਲੱਗਦਾ ਬਾਈ ਟੂਟੀ ਦਾ।
ਜੁਗਾੜ ਲਾਤਾ। ਲੈ। ਸਾਨੂੰ ਬਾਹਰ ਭੇਜ ਕੇ ਆਪ ਆ ਲੱਗ ਰਿਹਾ ਕੁਰਕੁਰੇ ਖਾਣ। ਐ ਥੋੜ੍ਹਾ ਨਾ ਕੰਮ ਚੱਲੂਗਾ। ਹੈਲੋ, ਲੈ ਕੇ ਚੱਲੇ ਨੇ ਰਾਣੀ ਸੁੰਦਰਾ ਨੂੰ, ਪਾਉਣੇ ਆ ਗੇੜਾ ਅੱਜ ਇਹਦਾ, ਕਰਦੇ ਆ ਚੈਕਿੰਗ। ਤੇ ਉਹ ਕਰਤੀ ਪਿੱਛੇ ਮਾਡਲ, 22 ਮਾਡਲ। ਤੇ ਲੈ ਜਾਓ ਬਾਈ, ਪਾ ਦੋ ਗੇਅਰ। ਲੈ ਕੇ ਵਾਹਿਗੁਰੂ ਦਾ ਨਾਂ ਕਰਦੇ ਆ ਸਟਾਰਟ ਕੰਮ। ਲੈ ਵੀ ਮਿੱਤਰੋ, ਆਪਾਂ ਨੇ ਟੇਕਤਾ ਮੱਥਾ ਧਰਤੀ ਮਾਤਾ ਨੂੰ, ਉਹ ਸੱਚੇ ਪ੍ਰਮਾਤਮਾ ਨੂੰ। ਤੇ ਆਹ ਚਲਾਉਣੇ ਆ ਆਪਣੀ ਵਾਹਣ ਆ ਇਹ, ਇੱਥੇ ਚੈੱਕ ਕਰਾਂਗੇ ਮਸ਼ੀਨ ਨਾ, ਜੇ ਕੋਈ ਮਾੜਾ ਮੋਟਾ ਫਾਲਟ ਹੋਇਆ ਆਪਾਂ ਉਹ ਸੈਟਿੰਗ ਕਰ ਲਾਂਗੇ, ਕਿਉਂਕਿ ਆਪਦੇ ਵਾਹਣ 'ਚ ਚੈਕਿੰਗ ਕਰਨਾ ਬਾਈ ਬਹੁਤ ਜ਼ਰੂਰੀ ਆ। ਕਹੋ ਚਾਚਾ, ਟੇਕਤਾ ਮੱਥਾ?
ਹਾਂ।
ਬਸ ਚਲਾਓ ਫਿਰ।
ਕਰਿਆ ਕਿਰਪਾ, ਬਸ ਚਲਾਉਨੇ ਆ।
ਚਲਾ ਦਿਓ ਫਿਰ।
ਟੇਕ ਲਿਆ ਮੱਥਾ ਧਰਤੀ ਮਾਤਾ ਨੂੰ।
ਹਾਂ।
ਚਲਾਉਣੇ ਆਗੇ ਬਸ।
ਚਲਾਤੀ ਮਿੱਤਰੋ। ਲੈ, ਲਾਉਣੇ ਆ ਗੇੜਾ, ਕਰਾਉਣੇ ਆ ਤੁਹਾਨੂੰ ਸਫਾਈ ਸਫੂਈ ਚੈੱਕ ਆਪਾਂ ਆਪਣਾ ਹੀ ਰਾਣੀ ਦੀ। ਕੀ ਓਏ, ਗਰਮੀ ਜੀ ਲੱਗੀ ਜਾਂਦੀ ਆ।
ਹੋਰ ਮਸਲੀ ਫਿਰ।
ਮਸਲਾ ਥੋੜਾ ਜਿਹਾ।
ਲੈ ਫਿਰ ਕਰੀਏ ਸਟਾਰਟ।
ਹਾਂ, ਗਰਮੀ ਬਹੁਤ ਹੋ ਰਹੀ ਹੈ ਨਾ।
ਬਾਹਲੀ।
ਉਹ ਬਣਾਵਾਂਗੇ ਇਹਦਾ ਅੱਜ ਸ਼ੇਕ ਹੱਥ ਨੇ ਮਿਕਸੀ 'ਚ ਪਾ ਕੇ।
ਪੂਰਾ।
ਹੈਂ? ਉਹ ਤੂਤੀਆਂ ਤੋੜੀ ਜਾਂਦਾ, ਦੇਖ ਲੈ, ਲੈ, ਠੰਡੀ ਚੀਜ਼ ਖਾਂਦਾ ਨਹੀਂ।
ਉਹਨੇ ਤਾਂ ਖਾ ਰੱਖਿਆ ਹੈਗਾ।
ਆ ਕਿਸਾਨ ਦੇਖ ਲਓ ਛੋਟਾ ਸਾਡਾ।
ਖਾਰਕ।
ਮਸ਼ੀਨ ਓਕੇ ਆ ਹੈ?
ਓਕੇ ਆ ਬਾਈ।
ਕੀ ਕੋਈ ਕਮੀ ਕੁਮੀ? ਇੱਕ ਮੀਟਰ ਚਾਹੀਦਾ?
ਐ ਕਿਵੇਂ ਹਾਂ।
ਹੱਥ ਨੇ ਮੀਟਰ ਤੁਹਾਨੂੰ ਲਿਆ ਦਾਂਗੇ ਰੇਸ਼ ਵਾਲਾ। ਹੋਰ ਊਂ ਦਾ ਕਿਹੜਾ ਤਕੜਾ ਹੋਰ, ਮੈਂ ਉਹ ਤਾਂ ਐਂ ਦੇਖ ਕੇ ਦੱਸਦਾ ਵੀ ਕਿੰਨੇ ਚੱਕਰ ਨੇ।
ਰੇਸ਼ਮ ਤਾਰ ਵੀ ਚਾਹੀਦੀ। ਹਾਂ ਹਾਂ।
ਹੈ ਜੇ ਚਾਚਾ 2 ਘੰਟੇ ਚੱਲੀਏ ਤੂੰ ਤਨਾ ਜਾਂ ਕੀ ਹੋ ਜੂ?
ਢੇਰ ਲੱਗ ਜਾਣਗੇ।
ਢੇਰ ਲੱਗ ਜਾਣਗੇ ਕਹਿੰਦਾ 2 ਘੰਟੇ ਚੱਲ ਪਏ ਜੇ। 2 ਘੰਟੇ ਇਹਦੇ ਨਾ ਇਹ ਸਾਮੀ ਨਹੀਂ ਜਾਣੀ, ਸਾਮੀ ਨਹੀਂ ਜਾਣੀ 2 ਘੰਟੇ ਇਹਦੇ ਨਾ।
ਨਹੀਂ ਸਾਂਭੀ ਜਾਂਦੇ। ਆਪ ਵੀ ਤਾਂ ਸਮਝਿਆ ਕਰੋ।
ਆਹ ਦੇ, ਆਹ ਤਾਂ ਦੇਖ ਲੈ,
ਜਾ ਜਾਂਦਾ।
ਖੜੇ ਨੇ ਚੈੱਕ ਕਰੀ ਜਾਂਦੇ ਨੇ ਕਮੀਆਂ ਕੀ ਕੀ ਕਮੀਆਂ ਨੇ। ਹੈ ਜਦੋਂ ਇਹੋ ਜਿਹਾ ਮੌਸਮ ਹੋ ਜਾਂਦਾ ਕਿਵੇਂ ਕਰਦੇ ਨੇ ਓਏ ਜੱਗੀ?
ਹਮਾਰੇ ਲੈ ਕੇ ਚਾਲੇ ਨਗਦ ਦੇਂਗੇ ਪੇਮੈਂਟ।
ਪੇਮੈਂਟ ਨਗਦ ਹੈ, ਹਮਾਰੀ ਕਾਟ ਦੇ, ਹਮਾਰੀ ਕਾਟ ਦੇ, ਐ ਕਰਦੇ ਨੇ।
ਆ ਲੈ ਕੇ ਆਇਆ ਜੋ ਚਾਚਾ ਜੀ ਲੈ।
ਹੈ ਲੈ ਬਾਬੇ ਤੁਸੀਂ ਚੈੱਕ ਕਰਦੇ ਹੋ ਸਫਾਈ, ਤੇ ਬਾਕੀ ਨਾ ਸਫਾਈ ਇਦੋਂ ਹੀ ਵੱਧ ਆ ਜੂਗੀ। ਇਹ ਤਾਂ ਹਲੇ ਨਾ ਮੰਨ ਲਾ ਕਣਕਾਂ ਪ੍ਰੋਪਰ ਆਈਆਂ ਨਹੀਂ ਹੈਗੀਆਂ, ਤੇ ਬਾਕੀ ਇਹ ਡਿੱਗੀ ਵੀ ਹੋਈ ਆ ਨਾ ਵਿੱਚ ਵਿੱਚ ਕਣਕ ਆਪਣੀ, ਤੇ ਤਾਂ ਕਰਕੇ ਫਿਰ ਹੌਲੀ ਕਰਨੀ ਪੈਂਦੀ ਆ। ਕਦੋਂ ਮਾੜਾ ਮੋਟਾ ਤੋਰਾ ਹੋ ਜਾਂਦਾ ਮਸ਼ੀਨ ਦਾ ਫਿਰ ਤਾਂ ਵੱਧ ਸਫਾਈ ਆ ਜਾਂਦੀ ਆ। ਊਂ ਕੋਈ ਟੁੱਟ ਫੁੱਟ ਨਹੀਂ ਹੈਗੀ, ਜਮਾ ਓਕੇ ਹੈਗੀ। ਆ ਦੇ ਜਮਾ, ਆ ਦੇ ਹਰ ਗੰਢ ਆ ਨਾ ਵਿੱਚ, ਤਾਂ ਕਰਕੇ ਆ ਦੇਖੋ ਹਰ ਗੰਢ ਆ, ਤਾਂ ਕਰਕੇ ਫਿਰ ਮੱਖੀ ਮਾੜੀ ਮੋਟੀ ਆ ਜਾਂਦੀ ਆ, ਊਂ ਕੋਈ ਟੁੱਟ ਨਹੀਂ ਹੈਗੀ। ਆ ਦੇਖ ਲਓ, ਆ ਵਾੜ ਤੇ ਆਪਾਂ ਨੇ 2-2.5 ਕਿੱਲੇ ਤੇ ਹੋ ਗਈ ਮਸ਼ੀਨ ਜਮਾ ਓਕੇ, ਸੈਟਿੰਗ ਕਰ ਲਈ, ਕਿਹੜੀ ਕੋਈ ਕਮੀ ਸੀਗੀ। ਕਿਉਂ ਹੁਣ ਕਰ ਲੈ ਵੱਡਾ ਇਹ 2 ਕਿੱਲੇ। ਆਹ ਟਰਾਲੀ ਭਰ ਗਈ ਬਾਬਿਓ 2 ਕਿੱਲਿਆਂ ਚੋਂ, 11 ਫੁੱਟ ਹੀ ਹੈਗੀ। ਆ ਗਿਆ ਆਪਣਾ ਬਾਬਾ। ਕਿਉਂ ਬਾਬਾ ਜੀ ਸਤਿ ਸ੍ਰੀ ਅਕਾਲ। ਜਮਾ ਓਕੇ ਜਮਾ ਮਹਾ, ਤੂੰ ਦੱਸ ਦਾੜੀ ਰੱਖ ਗਿਆ। ਲੈ ਵੀ ਮਿੱਤਰੋ, ਉਹ ਵੱਡਿਆ ਹੀ ਆਪਣੀ ਰਾਣੀ ਸੁੰਦਰਾ 4-5 ਕਿੱਲੇ ਅੱਜ ਹੌਲੀ ਹੌਲੀ ਚੱਲੂਗਾ ਕੰਮ, ਬਸ ਪਰਸੋਂ ਨੂੰ ਪੂਰਾ ਭੱਖ ਜੂਗਾ ਬਾਬੇ ਉਹ ਕੰਮ। ਤੇ ਆਹ ਮਸ਼ੀਨ ਨੂੰ ਆਪਾਂ ਨੇ ਗਰੀਸ ਮਾਰਤੀ ਅੱਜ, ਤੇ ਆਪਾਂ ਨੇ ਆ ਲਿਆ ਕੇ 5 ਕਿੱਲੋ ਪਾਏ ਇਹਦੇ ਚ ਗਰੀਸ, 7-8 ਫੁੱਟ ਇਹਦੀ ਮੰਨ ਲਾ ਪੈਪ ਆ ਗਈ, ਥੱਲੇ ਖੜਿਆ ਖੜਿਆ ਬੰਦਾ ਗਰੀਸ ਮਾਰਦਾ ਤਾ ਸਾਰੀ ਮਸ਼ੀਨ ਨੂੰ। ਬਾਕੀ ਨੇਤਾ ਜੀ ਆ ਬੈਠੇ ਨੇ। ਹੋਰ ਜੀ ਗੱਲਬਾਤ ਕੋਈ?
ਠੀਕ ਹੈ ਜੀ। ਓਕੇ ਜਮਾ।
ਰਾਣੀ ਸੁੰਦਰਾ ਕਿਵੇਂ ਚੱਲੀ ਅੱਜ?
ਜਮਾ ਦਾਣੇ ਦੇ ਬਾਈ, ਦਾਣੇ ਦੇ ਜਮਾ।
ਹੈ ਬਸ ਓਕੇ, ਦਾਣੇ ਦੀ ਚਾਹੀਦੀ ਆ। ਉਹ ਲੱਗ ਰਿਹਾ ਝਾੜਨ।
ਲੋਕ ਨਹੀਂ ਹੈਗਾ, ਮੈਂ ਬੱਬੀ ਨੂੰ ਆਖਾਂ ਬੱਬੀ ਇੰਨੇ ਲੋਕ ਇੱਧਰ ਇੱਧਰ ਇੱਕ ਲੋਕ ਨਿਕਲਿਆ ਡੱਬੇ 'ਚ।
ਇੱਕ ਲੋਕ ਇਹਦੇ ਲੋਕ ਲੱਗਦਾ ਪੈਂਦੀ ਨਹੀਂ ਹੋਣਾ ਕਿਤੇ,
ਅਗਲਾ ਮੁੱਛ ਦੇ ਕਿੱਧਰ ਗਿਆ?
ਸਾਨੂੰ ਕੀ ਪਤਾ।
ਬੱਬੀ ਇੰਨੇ ਲੋਕ ਇੱਧਰ ਖੁਸ਼ ਹੁੰਦਾ, ਇੱਕ ਲੋਕ ਨਿਕਲਿਆ ਤੇਰੇ ਉਹ ਵੀ ਵੱਡਾ।
ਲੋਕ ਇਹਦੇ ਪੈਂਦੀ ਨਹੀਂ ਸਿੰਧਵਾੜਾ ਦੇ ਕਿਸੇ ਦੇ।
ਕਾਹਦਾ ਲੋਕ ਕਹਿਣਾ ਦੱਸ।
ਲਿਆਂਦਾ ਰਾਣੀ ਸੁੰਦਰਾ ਦਾ ਡੈਕ, ਮੁੰਡੇ ਕਹਿੰਦੇ ਡੈਕ ਬਿਨਾਂ ਅਸੀਂ ਚਲਾਈ ਨਹੀਂ ਕਿਤੇ ਮਸ਼ੀਨ। ਹੈਂ
ਕਾਹਦੇ ਕੱਢੀ ਤਾਂ
ਕੀ ਫਸ ਗਿਆ ਕਲਾਸ ਚ?
ਸੜਕ ਦਾ ਕੋਲੇ ਉੱਤੇ।
ਲਿਆ ਡੈਕ ਲਾ ਦਿੰਦੇ ਆ। ਆ ਵੀ ਲਾਤਾ ਜੁਗਾੜ ਆਪਣੇ ਸਿਸਟਮ ਤੇ ਨਵਾਂ ਮਸ਼ੀਨ ਤੇ। ਚਾਰਜ ਕਰੀ ਜਾਇਆ ਕਰਨਗੇ ਉੱਤੇ ਬੈਠੀ, ਨਾਲ ਦੀ ਨਾਲ ਗਾਣੇ ਚੱਲਿਆ ਕਰਨਗੇ ਸੁਦੇਸ਼ ਕੁਮਾਰੀ ਦੇ ਤੇ ਨਾਲੇ ਨਾਲ ਦੀ ਨਾਲ ਚਾਰਜ। ਸਹੂਲਤਾਂ ਪੂਰੀਆਂ ਨੇ ਤੁਹਾਨੂੰ ਮਿੱਤਰੋ। ਦੇਖ ਸਿੱਧੀਆਂ ਬਾਈ ਨੰਗੀਆਂ ਤਾਰਾਂ ਨੂੰ ਹੱਥ ਪਾਉਂਦਾ ਜੱਗੀ, ਖਤਰੋਂ ਕਾ ਖਿਲਾੜੀ। ਕਿਉਂ ਜੱਗੀ ਓਏ? ਉਹ ਲੱਗ ਰਹੇ ਨੇ ਚੋਬਰ ਡੈਕ ਸੈੱਟ ਕਰਨਾ। ਕਿਤੇ ਤਾਰ ਉਰਾਂ ਤੋਂ ਲੈ ਜਾਂਦੇ ਨੇ ਪਾ ਕੇ, ਕਿਤੇ ਪਰਾਂ ਤੋਂ ਲੈ ਆਉਂਦੇ ਨੇ। ਇਹਦੇ ਜਾਲੀ ਦੇ ਕਬਜ਼ੇ ਜੇ ਪੱਟੇ ਗਏ ਸੀ ਯਾਰ, ਉਹ ਲਵਾਉਣੇ ਹੈਗੇ।